ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਖੁੱਲ੍ਹ ਕੇ ਕੀਤੇ ਗਏ ਕੰਮ, ਦਿਮਾਗ ਤੇ ਮਨ ਤੋਂ ਖੁੱਲ੍ਹ ਕੇ ਕੀਤੇ ਗਏ ਕੰਮ ਹਮੇਸ਼ਾ ਹੀ ਜ਼ਿੰਦਗੀ ਵਿੱਚ ਖੁੱਲ੍ਹ ਕੇ ਜਿਉਣ ਦਾ ਰਸਤਾ ਬਣਾ ਦਿੰਦੇ ਆ। ਤੁਸੀਂ ਸਮਝੇ ਨਾ? ਅਸੀਂ ਕੀ ਕਰਦੇ ਹਾਂ, ਹਰ ਚੀਜ਼ ਨੂੰ ਸੁੰਗੜਨ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੀ ਕੁ ਚਾਦਰ ਹੈ ਉਨੇ ਕੁ ਪੈਰ ਪਸਾਰੋ, ਹਮੇਸ਼ਾ ਦੇਖ ਕੇ ਚੱਲਣਾ ਚਾਹੀਦਾ ਏ, ਸੋਚ ਸਮਝ ਕੇ ਖਰਚੇ ਕਰਨੇ ਚਾਹੀਦੇ ਆ, ਘੱਟ ਬੋਲਣਾ ਚਾਹੀਦਾ ਏ, ਕਿਸੇ ਦੀ ਵਾਧੂ ਸੁਣਨੀ ਨਹੀਂ ਚਾਹੀਦੀ, ਕਦੇ ਆਹ ਨਹੀਂ ਹੋਣਾ ਚਾਹੀਦਾ, ਕਦੇ ਆਹ ਨਹੀਂ ਹੋਣਾ ਚਾਹੀਦਾ। ਮਤਲਬ ਕਿ ਸਾਡੀ ਜ਼ਿੰਦਗੀ ਚੱਲਦੀ ਆ ਦੁਨੀਆਂਦਾਰੀ ਦੇ ਅਸੂਲਾਂ ਮੁਤਾਬਕ। ਕਦੇ ਵੀ ਅਸੀਂ ਉਹੀ ਕਰ ਰਹੇ ਹੁੰਦੇ ਹਾਂ ਜੋ ਅਸੀਂ ਦੋ ਚਾਰ ਪੀੜ੍ਹੀਆਂ ਤੋਂ ਸਾਨੂੰ ਸਿਖਾਇਆ ਜਾਂਦਾ, ਕਰਿਆ ਜਾਂਦਾ। ਬਿਲਕੁਲ ਕਰਨਾ ਚਾਹੀਦਾ, ਮੰਨਣਾ ਚਾਹੀਦਾ। ਕਈ ਵਾਰੀ ਕੀ ਹੁੰਦਾ, ਅੱਜ ਆਪਣੇ ਗੱਲ ਦਾ ਟੌਪਿਕ ਇਹ ਆ ਕਿ ਕਈ ਵਾਰੀ ਅਸੀਂ ਕਿਸੇ ਦੀ ਕਮੀ ਨੂੰ ਬੜੀ ਛੇਤੀ ਉਸਨੂੰ ਦੱਸ ਦਿੰਦੇ ਹਾਂ। ਧਿਆਨ ਨਾਲ ਸੁਣਿਓ, ਕਿਸੇ ਚੀਜ਼ ਦੀ ਕਮੀ ਨੂੰ ਅਸੀਂ ਬੜੀ ਜਲਦੀ ਬੋਲ ਦਿੰਦੇ ਹਾਂ। ਮੰਨ ਲਓ ਕਿਸੇ ਕੋਲ ਕੋਈ ਗਲਤੀ ਹੋ ਗਈ, ਮੰਨ ਲਓ ਅਸੀਂ ਉਸਨੂੰ ਜਦੇ ਬੋਲਦੇ ਹਾਂ, ਆਹ ਤੇਰਾ ਗਲਤ ਸੀ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਤੂੰ ਆਹ ਕਿਉਂ ਕੀਤਾ। ਮਤਲਬ ਇੰਨਾ ਜ਼ਿਆਦਾ ਕ੍ਰਿਟੀਸਾਈਜ਼ ਹੋ ਜਾਂਦਾ ਉਸ ਚੀਜ਼ ਲਈ ਕਿ ਬੰਦਾ ਗਲਤੀ ਕਰਨ ਵਾਲਾ ਵੀ ਅਸਲ ਦੇ ਵਿੱਚ ਕਿ ਅੱਛਾ ਮੇਰੇ ਕੋਲ ਹੋ ਗਿਆ, ਮਤਲਬ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਆ। ਠੀਕ ਹੈ, ਗਲਤੀ ਹੋਈ ਆ, ਓਕੇ ਓਕੇ ਆ, ਹੋ ਜਾਂਦੀ ਹੈ, ਇਨਸਾਨ ਆ। ਛੋਟੀ ਮੋਟੀ ਚੀਜ਼, ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ ਮੈਂ ਤੁਹਾਨੂੰ। ਪਰ ਕਦੇ ਕਦੇ ਵੀ ਤੁਸੀਂ ਜੇ ਗਲਤੀ ਨਹੀਂ ਹੋਈ ਤਾਂ ਕੀ ਤੁਸੀਂ ਉਹਦੇ ਲਈ ਬਹੁਤ ਜ਼ਿਆਦਾ ਪੋਜ਼ੀਟਿਵ ਸ਼ਬਦ ਕਦੇ ਬੋਲੇ ਸੀ ਜਿਹੜੀ ਗਲਤੀ ਤੇ ਤੁਸੀਂ ਇੰਨੇ ਨੈਗੇਟਿਵ ਬੋਲ ਰਹੇ ਹੋ? ਜਰਾ ਨੋਟ ਕਰਿਓ ਆਪਣੇ ਆਪ ਨੂੰ। ਮੰਨ ਲਓ ਤੁਹਾਡਾ ਬੱਚਾ ਹੈ, ਤੁਹਾਡਾ ਜੀਵਨ ਸਾਥੀ ਹੈ, ਜਾਂ ਕੋਈ ਤੁਹਾਡਾ ਭੈਣ ਭਾਈ ਹੈ, ਜਾਂ ਕੋਈ ਤੁਹਾਡਾ ਆਂਢ ਗੁਆਂਢ ਹੈ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈ। ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਅਸੀਂ, ਜਦੋਂ ਕੋਈ ਗਲਤੀ ਹੁੰਦੀ ਹੈ ਤਾਂ ਅਸੀਂ ਉਸਨੂੰ ਉਹ ਸੁਣਾਉਂਦੇ ਹਾਂ, ਉਹ ਸੁਣਾਉਂਦੇ ਹਾਂ, ਬਸ ਪੁੱਛੋ ਕੋਈ ਨਾ। ਅਤੇ ਫਿਰ ਅਗਲੇ ਨੂੰ ਅਹਿਸਾਸ ਲੱਗਦਾ ਕਿ ਲਓ ਜੀ, ਇੰਨਾ ਹੀ ਜ਼ਿਆਦਾ ਇਹਨੇ ਮੇਰੀਆਂ ਗਲਤੀਆਂ 'ਤੇ ਮੇਰੇ ਵੱਲ ਕਿੰਨਾ ਧਿਆਨ ਦਿੱਤਾ। ਇੱਕ ਐਗਜ਼ਾਮਪਲ ਦੇਣ ਲੱਗੀ ਸੀ ਮੈਂ ਤੁਹਾਨੂੰ। ਸਬਜ਼ੀ 'ਚ ਨਮਕ ਘੱਟ ਹੋਵੇ ਨਾ, ਸਬਜ਼ੀ 'ਚ ਨਮਕ ਘੱਟ ਹੋਵੇ ਤਾਂ ਅਸੀਂ 10 ਵਾਰ ਸੁਣਾਉਂਦੇ ਹਾਂ, ਹੈ ਨਾ। ਅੱਜ ਨਮਕ ਘੱਟ ਸੀ, ਅੱਜ ਨਮਕ ਘੱਟ ਸੀ, ਫਿਰ ਕੱਲ੍ਹ ਨੂੰ ਫਿਰ ਦੱਸਾਂਗੇ। ਕੱਲ੍ਹ ਦਾਲ 'ਚ ਨਮਕ ਘੱਟ ਸੀ, ਕੱਲ੍ਹ ਸਬਜ਼ੀ 'ਚ ਨਮਕ ਘੱਟ ਸੀ, ਫਿਰ ਇੱਕ ਦਿਨ ਹਾਂ ਪਿਛਲੇ ਹਫਤੇ ਸਾਡੇ ਉਹ ਵੀ ਬਣੀ ਸੀ, ਉਹ 'ਚ ਨਮਕ ਘੱਟ ਸੀ। ਮਤਲਬ ਜਿਹੜੀ ਚੀਜ਼ ਨੈਗੇਟਿਵ ਹੈ ਨਾ, ਉਹਨੂੰ ਤੁਸੀਂ 10 ਵਾਰ ਅਗਲੇ ਨੂੰ ਸੁਣਾਓਗੇ ਹਰ ਵਾਰ ਕਿ ਆਹ ਚੀਜ਼ ਇਹ 'ਚ ਘੱਟ ਹੈ, ਅੱਜ ਤੂੰ ਵਧੀਆ ਨਹੀਂ ਬਣਾਈ, ਅੱਜ ਤੂੰ ਆਹ। ਜਿੱਦਣ ਵਧੀਆ ਬਣੀ ਹੁੰਦੀ ਆ, ਕੀ ਤੁਸੀਂ 10 ਵਾਰ ਤਾਰੀਫ ਕਰਦੇ ਹੋ ਉਸ ਚੀਜ਼ ਦੀ? ਕਦੇ ਨਹੀਂ ਕਰਦੇ, ਕਦੇ ਨਹੀਂ ਕਹਿੰਦੇ। ਕਦੇ ਹੀ ਹੋਊਗਾ ਕਿ ਜਦੋਂ ਨਮਕ ਠੀਕ ਹੈ, ਮਿਰਚ ਠੀਕ ਹੈ, ਸਬਜ਼ੀ ਸਵਾਦ ਹੈ। ਐਗਜ਼ਾਮਪਲ ਦਿੱਤੀ ਹੈ ਮੈਂ ਤੁਹਾਨੂੰ, ਕਹਿਣ ਨੂੰ ਕੁਛ ਵੀ ਹੋ ਸਕਦਾ ਹੈ, ਹੈ ਨਾ। ਤਾਂ ਤੁਸੀਂ ਕੀ ਕਦੀ ਕਿਹਾ ਹੈ ਕਿ ਸਭ ਠੀਕ ਹੈ, ਬਹੁਤ ਅੱਛਾ ਹੈ? ਨਹੀਂ ਕਿਹਾ। ਪਰ ਜੇ ਮਾੜੀ ਜਿਹੀ ਕਮੀ ਹੈ ਤਾਂ ਉਹਨੂੰ ਅਸੀਂ ਕਿੰਨਾ ਉਭਾਰ ਲੈਂਦੇ ਹਾਂ। ਕਮੀਆਂ ਉਭਾਰਨ ਦੀ ਸਾਡੀ ਆਦਤ ਹੈ, ਕਿਸੇ 'ਚ ਕਮੀਆਂ ਲੱਭਣ ਦੀ, ਕਿਸੇ ਚੀਜ਼ 'ਚ ਕਮੀ ਲੱਭਣ ਦੀ ਸਾਡੀ ਮਾਨਸਿਕਤਾ ਬਣੀ ਹੋਈ ਹੈ। ਕਿਸੇ ਦੀ ਤਾਰੀਫ ਕਰਨ ਦੇ ਵਿੱਚ ਅਸੀਂ ਸੁੰਗੜ ਜਾਂਦੇ ਹਾਂ ਅਤੇ ਕਿਸੇ ਦਾ ਨੈਗੇਟਿਵ ਪੁਆਇੰਟ ਚੱਕਣ 'ਚ ਅਸੀਂ ਖੁੱਲ੍ਹ ਜਾਂਦੇ ਹਾਂ।
ਸੱਚ ਜਾਣੋ, ਜਦੋਂ ਭੀੜ ਦੇ ਵਿੱਚ ਕੋਈ ਗੱਲ ਕੀਤੀ ਜਾਵੇ ਤਾਂ ਭੀੜ ਨੂੰ ਅੱਧੀ ਨੂੰ ਪਤਾ ਵੀ ਨਹੀਂ ਹੁੰਦਾ ਚੱਲ ਕੀ ਰਿਹਾ, ਬਸ ਭੇਡ ਚਾਲ ਦੀ ਤਰ੍ਹਾਂ ਉਸ ਨੂੰ ਹੀ ਬੁਰਾ ਕਹਿਣਾ ਸ਼ੁਰੂ ਕਰ ਦਿੰਦੇ ਆ ਜਿਸ ਬਾਰੇ ਦੋ ਜਾਣਿਆਂ ਨੇ ਦੋ ਸ਼ਬਦ ਬੋਲੇ ਹੁੰਦੇ ਆ। ਸੱਚਾਈ ਜਾਣਨ ਦੀ ਕਿਸੇ ਨੂੰ ਕੋਸ਼ਿਸ਼ ਨਹੀਂ ਕਰਨ ਦੀ ਕੋਈ ਕੋਸ਼ਿਸ਼ ਹੀ ਨਹੀਂ ਕਰਦਾ, ਸੱਚਾਈ ਜਾਣਨ ਦੀ ਕੋਈ ਕੋਸ਼ਿਸ਼ ਕਰਦਾ ਹੀ ਨਹੀਂ ਹੈ। ਕਿਉਂ ਕਰਨੀ ਹੈ? ਕਹਿੰਦੇ ਕਿ ਅੱਛਾ ਕੀ ਸੀ, ਅੱਛਾ ਇਹ ਤਾਂ ਸਾਨੂੰ ਫਿਰ ਬਾਅਦ 'ਚ ਹੀ ਪਤਾ ਚੱਲਿਆ। ਲਓ ਦੱਸੋ ਫਿਰ ਤੁਸੀਂ ਰਿਐਕਟ ਕਿਉਂ ਕੀਤਾ? ਅਸੀਂ ਰਿਐਕਟ ਕਰਦੇ ਹਾਂ, ਸਾਡੀ ਇਹ ਨੇਚਰ ਆ, ਸਾਡਾ ਇਹ ਸੁਭਾਅ ਬਣ ਗਿਆ ਹੈ। ਅਤੇ ਫਿਰ ਅਸੀਂ ਕਹਿੰਦੇ ਹਾਂ ਅਸੀਂ ਪਰੇਸ਼ਾਨ ਕਿਉਂ ਆ, ਅਸੀਂ ਦੁਖੀ ਕਿਉਂ ਆ, ਤੁਹਾਨੂੰ ਕੀ ਲੋੜ ਹੈ? ਦੇਖੋ, ਇੱਕ ਗੱਲ ਆ, ਕਿਸੇ ਚੀਜ਼ ਦੇ ਵਿੱਚ ਉਨਾ ਹੀ ਡੂੰਘੇ ਜਾਣਾ ਚਾਹੀਦਾ ਜਿੰਨੀ ਕੁ ਜ਼ਰੂਰਤ ਹੋਵੇ, ਜਿੱਥੋਂ ਤੱਕ ਸਾਹ ਆਵੇ। ਜਿੱਥੇ ਸਾਹ ਰੁਕਣ ਲੱਗ ਜਾਵੇ ਜਾਂ ਜਿੱਥੇ ਲੱਗਦਾ ਕੋਈ ਚੀਜ਼ ਬੰਦਿਸ਼ ਬਣਦੀ, ਕੀ ਲੋੜ ਪਈ ਹੈ ਉਸ ਵਿੱਚ ਪੈਣ ਦੀ, ਹੈ ਨਾ? ਕੁਛ ਤਾਰੀਫ ਕਰਨੀ ਹੈ ਤਾਂ ਖੁੱਲ੍ਹ ਕੇ ਕਰੋ। ਕੋਈ ਬਹੁਤ ਸੋਹਣਾ ਲੱਗ ਰਿਹਾ, ਕਹਿ ਦਿਓ ਬਹੁਤ ਸੋਹਣੇ ਲੱਗਦੇ ਹੋ। ਕੋਈ ਕਿਸੇ ਨੇ ਕੋਈ ਚੰਗੀ ਚੀਜ਼ ਬਣਾਈ ਹੈ, ਕਹਿ ਦਿਓ ਨਾ ਦੋ ਵਾਰ ਕਿ ਬਹੁਤ ਵਧੀਆ ਹੈ। ਬੱਚੇ ਦੀ ਰੂਟੀਨ ਠੀਕ ਚੱਲਦੀ ਪਈ ਹੈ, ਠੀਕ ਹੈ, ਬਹੁਤ ਅੱਛਾ ਹੈ। ਜੇ ਉਹਨੇ ਕਦੀ ਕੋਈ ਗਲਤੀ ਕੀਤੀ, ਉਹਦੀ ਚਾਰ ਰਿਸ਼ਤੇਦਾਰਾਂ 'ਚੋਂ ਸੁਣਾਉਣ ਦੀ ਬਜਾਏ ਇਹ ਕਹੋ ਕਿ ਇਹ ਕੋਈ ਨਹੀਂ, ਗਲਤੀ ਹੋ ਜਾਂਦੀ ਹੈ, ਪਰ ਇਹਦੇ ਵਿੱਚ ਹਾਂ ਇੱਦਾਂ ਵੀ ਹੈ, ਸਭ ਠੀਕ ਹੈ, ਸਭ ਅੱਛਾ ਹੈ। ਮਤਲਬ ਪੋਜ਼ੀਟਿਵ ਹੋਣਾ, ਕਿਸੇ ਦੀ ਤਾਰੀਫ ਕਰਨਾ ਉਸ ਦੇ ਲਈ ਬਹੁਤ ਮਾਇਨੇ ਰੱਖਦਾ, ਤੁਹਾਡੇ ਲਈ ਦੋ ਸ਼ਬਦ ਹੀ ਨੇ। ਸਮਝ ਗਏ ਨਾ? ਪਰਿਵਾਰ ਵਿੱਚ ਇੱਕ ਦੂਜੇ ਦੀ ਤਾਰੀਫ ਕਰਿਆ ਕਰੋ, ਦੇਖਿਓ ਕਿੰਨਾ ਪਿਆਰ ਵੱਧਦਾ, ਕਿੰਨੀ ਇੱਜ਼ਤ ਵੱਧਦੀ ਹੈ, ਹੈ ਨਾ? ਚਲੋ ਅੱਜ ਗੱਲ ਕਰਾਂਗੇ ਆਪਾਂ 8 ਜੂਨ 2025 ਦਿਨ ਐਤਵਾਰ ਦਾ। ਤਿਥੀ ਦੁਆਦਸ਼ੀ ਤਿਥੀ ਅੱਜ, ਸਵਾਤੀ ਨਕਸ਼ਤਰ ਹੈ, ਰਾਹੂ ਦਾ ਨਕਸ਼ਤਰ ਚੱਲ ਰਿਹਾ ਹੈ ਤੇ ਪ੍ਰਿਗਿਆ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਤ੍ਰਿਯੋਦਸ਼ੀ ਤਿਥੀ ਹੈ ਜੇਠ ਮਹੀਨੇ ਦੇ ਸ਼ੁਕਲ ਪੱਖ ਦੀ ਤੇ ਤੁਲਾ ਰਾਸ਼ੀ ਵਿੱਚ ਚੰਦਰਮਾ ਸ਼ੁੱਕਰ ਦੀ ਦ੍ਰਿਸ਼ਟੀ ਰਹੇਗੀ। ਸ਼ੁੱਕਰ ਚੰਦਰ ਦਾ ਯੋਗ ਇੰਟਰੈਕਟ ਵੇ ਨਾਲ ਬਣੇਗਾ, ਜੋ ਕਿ ਵਧੀਆ ਮੰਨਿਆ ਜਾਂਦਾ ਹੈ। ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਦੇ ਹਾਂ। 4:30 ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ ਸ਼ੁੱਕਰ ਲਗਨ ਚ ਪਰਸਨੈਲਿਟੀ ਅੱਛੀ, ਚੰਦਰ ਸੱਤਵੇਂ ਪੈਸਾ ਦੇ ਰਿਹਾ, ਧਨ ਦੇ ਰਿਹਾ, ਥੋੜ੍ਹੀਆਂ ਟੈਨਸ਼ਨਾਂ ਘੱਟ ਹੋਈਆਂ, ਮਾਨਸਿਕ ਤੌਰ ਤੇ ਪਰੇਸ਼ਾਨੀਆਂ ਵੀ ਘਟੀਆਂ ਤੇ ਪੈਸੇ ਦਾ ਆਗਮਨ ਵੀ ਹੋਇਆ। ਇਸ ਕਰਕੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਵਧੀਆ, ਬਿਜ਼ੀ ਰਹੋਗੇ ਤੁਸੀਂ ਆਪਣੇ ਕੰਮ ਦੇ ਵਿੱਚ ਤੇ ਸਰਕਲ ਵੱਲੋਂ ਵੀ ਤੁਹਾਡੀਆਂ ਤਾਰੀਫਾਂ ਕਾਫੀ ਹੋਣਗੀਆਂ। ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖ ਕੇ ਚੱਲਣੀ ਹੈ ਤਾਂ ਜ਼ਿਆਦਾ ਵਧੀਆ ਤੇ ਖੱਜਲ ਖੁਆਰੀ ਕਰਨ ਤੋਂ ਬਚਣ ਲਈ ਛੋਟੀਆਂ ਗੋਲੀਆਂ ਅੱਜ ਮੱਛੀਆਂ ਨੂੰ ਪਾ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਸਿਤਾਰੇ ਗੁੱਸਾ ਘੱਟ ਕਰਨਾ, ਹਰ ਰੋਜ਼ ਕਹਿੰਦੇ ਆ ਗੁੱਸਾ ਘੱਟ ਕਰੋ। ਤੇ ਧਨ ਲਈ, ਬਿਜ਼ਨਸ ਲਈ, ਯਾਤਰਾ ਲਈ ਸਿਤਾਰੇ ਚੰਗੇ, ਭੱਜ ਨੱਠ ਪੂਰਾ ਦਿਨ ਬਣਨ ਵਾਲੀ ਆ ਤੇ ਦੁੱਧ ਮੱਥੇ ਤੇ ਸਵੇਰ ਤੋਂ ਹੀ ਤੁਸੀਂ ਲਾ ਲੈਣਾ ਹੈ। ਜੈਮਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਬੁੱਧ ਬ੍ਰਹਿਸਪਤ ਲਗਨ ਵਿੱਚ ਬਣਿਆ ਹੋਇਆ ਹੈ, ਰਾਹੂ ਦਾ ਨਕਸ਼ਤਰ ਮਿੱਤਰ ਹੀ ਆ, ਫਿਰ ਵੀ ਸੰਭਲ ਕੇ ਚੱਲਣਾ ਹੈ ਕਿਉਂਕਿ ਚੰਦਰ ਜੋ ਹੈ ਉਹ ਤੁਹਾਡੀ ਸੋਚ ਸਥਾਨ ਵਿੱਚ ਹੈ। ਬੱਚਿਆਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ ਤੇ ਗਰਮੀ ਤੋਂ ਵੀ ਥੋੜ੍ਹਾ ਜਿਹਾ ਬਚ ਕੇ ਰਹਿਣਾ ਹੈ। ਸੂਰਜ 12ਵੇਂ ਸਥਾਨ ਵਿੱਚ ਤੁਹਾਡੀ ਰਾਸ਼ੀ ਤੋਂ ਬਣਿਆ ਹੋਇਆ ਹੈ।
ਹਰਾ ਰੰਗ ਅੱਜ ਪਾਉਣਾ ਨਹੀਂ, ਪਰ ਪੰਛੀਆਂ ਨੂੰ ਸਤਨਾਜਾ ਕਿਤੇ ਜ਼ਰੂਰ ਪਾਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਇਮੋਸ਼ਨਲ ਕਾਫੀ ਹੋਏ, ਮਾਤਾ ਦੀ ਸਿਹਤ ਨੂੰ ਲੈ ਕੇ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਆ, ਮਨ ਵੀ ਥੋੜ੍ਹਾ ਜਿਹਾ ਉਚਾਟ ਰਿਹਾ, ਥੋੜ੍ਹੀ ਸੁਸਤੀ ਜਿਹੀ ਵੀ ਪਈ। ਦੁੱਧ ਦਹੀਂ ਮਲ ਕੇ ਨਹਾਓ, ਵਧੀਆ ਰਹੇਗਾ ਤੇ ਜੀਭ ਤੇ ਸ਼ਹਿਦ ਲਾ ਲਓ ਮੰਗਲ ਕੇਤੂ ਦੇ ਯੋਗ ਕਰਕੇ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ, ਛੋਟੀ ਵੱਡੀ ਯਾਤਰਾ ਸਫਲ ਕਰੀ, ਸਿਹਤ ਦਾ ਧਿਆਨ ਰੱਖੋ, ਗੈਸ ਵਗੈਰਾ ਪੇਟ ਵਿੱਚ ਤੰਗ ਕਰੇਗੀ ਤੇ ਵੱਖੀਆਂ 'ਚ ਦਰਦ ਰਹੇਗਾ। ਧਿਆਨ ਰੱਖਣ ਵਾਲੀ ਇਹ ਗੱਲ ਇਹ ਆ ਕਿ ਕੁੱਤੇ ਨੂੰ ਰੋਟੀ ਵੀ ਜ਼ਰੂਰ ਪਾ ਦੇਣੀ ਹੈ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਚੱਲਦੇ ਪਏ ਆ, ਚੰਦਰ ਦੂਸਰੇ ਸਥਾਨ ਵਿੱਚ, ਰਾਹੂ ਦਾ ਨਕਸ਼ਤਰ ਮਿੱਤਰ, ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ ਚੰਗਾ ਦਿਨ ਵਧੀਆ ਜਾਏਗਾ। ਥੋੜਾ ਬਿਜ਼ੀ ਰਹੋਗੇ, ਆਪਣੇ ਕੰਮਕਾਰ ਦੀ ਤਰਕੀਬ ਬਣਾ ਕੇ ਕੀਤੇ ਕੰਮ ਵਧੀਆ। ਘਰੇਲੂ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਥੋੜਾ ਚੁੱਪ ਤੇ ਥੋੜਾ ਮੋਬਾਈਲ ਨੂੰ ਥੋੜੀ ਜਿਹੀ ਦੂਰੀ ਬਣਾਓ ਤਾਂ ਕਿ ਦਿਨ ਵਧੀਆ ਜਾਵੇ। ਲਿਬਰਾ ਯਾਨੀ ਤੁਲਾ ਰਾਸ਼ੀ, ਸਕੋਰਪੀਓ, ਲਿਬਰਾ ਯਾਨੀ ਤੁਲਾ ਰਾਸ਼ੀ, ਹਾਂ, ਤੁਲਾ ਰਾਸ਼ੀ ਦੇ ਲਈ ਚੰਦਰ ਲਗਨ 'ਚ ਥੋੜੀ ਸਿਹਤ ਸੰਭਾਲਣੀ ਤੁਹਾਨੂੰ ਵੀ ਜ਼ਰੂਰੀ ਹੈ। ਨਜ਼ਲਾ ਜ਼ੁਕਾਮ ਤੰਗ ਕਰ ਸਕਦਾ ਹੈ। ਨਜ਼ਲਾ, ਜ਼ੁਕਾਮ, ਛਿੱਕਾਂ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਥੋੜਾ ਜਿਹਾ ਧਿਆਨ ਨਾਲ ਕਰਨਾ ਤੁਸੀਂ। ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਵਧੀਆ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ। ਕੋਈ ਰਿਸ਼ਤੇਦਾਰ ਕਿਤੇ ਜਾ ਸਕਦੇ ਹੋ ਜਾਂ ਉਹ ਆ ਵੀ ਸਕਦੇ ਹੋ ਤੁਹਾਨੂੰ ਮਿਲਣ ਗਿਲਣ ਲਈ, ਤਾਂ ਵਧੀਆ ਰਹੇਗਾ। ਹਾਂ, ਥੋੜਾ ਪ੍ਰੇਮ ਸੰਬੰਧਾਂ ਵਿੱਚ ਕਿਹਾ ਸੁਣੀ ਹੋਵੇ ਤਾਂ ਥੋੜੀ ਦੇਰ ਚੁੱਪ ਰਹੋਗੇ ਤਾਂ ਮਸਲੇ ਦਾ ਹੱਲ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਥੋੜੀ ਮਾਨਸਿਕ ਕਲਪਾਹਟ ਬਣਨ ਵਾਲੀ ਆ, ਥੋੜੀ ਭੱਜ ਨੱਠ ਹੋਣ ਵਾਲੀ ਆ, ਥੋੜੀ ਥਕਾਵਟ ਰਹਿਣ ਵਾਲੀ ਆ, ਥੋੜਾ ਪੈਰਾਂ ਲੱਤਾਂ ਗਿੱਟਿਆਂ 'ਚ ਦਰਦ ਰਹਿਣ ਵਾਲਾ ਹੈ, ਥੋੜੀ ਮਾਤਾ ਦੀ ਸਿਹਤ ਵੀ ਖਰਾਬ ਹੋਣ ਵਾਲੀ ਹੈ। ਕਹਿ ਸਕਦੇ ਹਾਂ ਸਿਹਤ ਲਈ ਸਿਤਾਰੇ ਢਿੱਲੇ, ਪਰੇਸ਼ਾਨ ਕਰਨ ਵਾਲੇ ਚੱਲ ਰਹੇ ਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ, ਸਕਸੈਸ ਦੇਵੇਗਾ। ਤੇ ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਕਿ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾ ਲੈਣਾ ਤੇ ਯਾਤਰਾ ਦੌਰਾਨ ਪੇਟ ਸੰਬੰਧੀ ਪਰੇਸ਼ਾਨੀ ਨਾ ਆਵੇ, ਇਹ ਵੀ ਧਿਆਨ ਰੱਖੋ। ਕਾਲਾ ਨੀਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ ਜੀ, ਤਕਰੀਬਨ ਜੋ ਰਾਹੂ ਦਾ ਨਕਸ਼ਤਰ ਹੈ ਉਹ ਮਿੱਤਰ ਨਾ ਹੋਣ ਕਰਕੇ ਤੇ ਰਾਹੂ ਵੈਸੇ ਵੀ ਤੁਹਾਡੇ ਤੀਸਰੇ ਸਥਾਨ ਵਿੱਚ ਹੋਣ ਕਰਕੇ ਸਰਕਲ ਨੂੰ ਦਿੱਤੇ ਭੇਤ ਨੁਕਸਾਨ ਕਰਾਉਂਗੇ। ਚੋਰੀ ਦਾ ਡਰ ਜਿਹਾ, ਭੈ ਜਿਹਾ ਮਨ ਤੇ ਬਣਿਆ ਰਹੇਗਾ। ਕਿਸੇ ਤੇ ਵਿਸ਼ਵਾਸ ਨਾ ਕਰੋ, ਕੀਮਤੀ ਚੀਜ਼ਾਂ ਦੀ ਸੰਭਾਲ ਰੱਖੋ ਤੇ ਪੀਲਾ ਰੰਗ ਪਾਓ ਤੇ ਬ੍ਰਹਿਸਪਤ ਬੁੱਧ ਦੀ ਐਨਰਜੀ ਲਈ ਪੀਲੇ ਫੁੱਲ ਆਪਣੇ ਈਸ਼ਟ ਨੂੰ ਚੜਾਓ। ਕੈਪਰੀਕੋਨ ਮਕਰ ਰਾਸ਼ੀ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਕੰਮਕਾਰ ਲਈ ਥੋੜੀ ਰਿਲੈਕਸ ਮਿਲੇਗੀ। ਕੋਈ ਰੁਕਿਆ ਹੋਇਆ ਕੰਮ ਹੋ ਗਿਆ ਜਿਸ ਕਰਕੇ ਤੁਸੀਂ ਹੋਏ ਖੁਸ਼। ਰਾਹੂ ਦੀ ਐਨਰਜੀ ਕਰਕੇ ਥੋੜਾ ਓਵਰ ਥਿੰਕਿੰਗ ਨਹੀਂ ਕਰਨੀ ਚਾਹੀਦੀ, ਆਰਾਮ ਨਾਲ ਮੈਡੀਟੇਸ਼ਨ ਕਰੋ, ਦਿਨ ਵਧੀਆ ਜਾਏਗਾ। ਕਿਸੇ ਦੀ ਲੱਤ ਬਾਂਹ ਫੜਨ ਤੇ ਰੁਕੇ ਕੰਮ ਹੋਣਗੇ। ਪਾਈਸਿਸ ਯਾਨੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਧਾਰਮਿਕ ਸੋਚ, ਧਾਰਮਿਕ ਪ੍ਰਵਿਰਤੀ ਰਹੇਗੀ ਤੇ ਕਿਸੇ ਧਾਰਮਿਕ ਸਥਾਨ ਤੇ ਤੁਸੀਂ ਵੀ ਮੱਥਾ ਟੇਕਣ ਬਾਰੇ ਸੋਚ ਰਹੇ ਹੋ, ਕਿਤੇ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀਓ। ਬਿਜ਼ਨਸ ਕੰਮਕਾਰ ਵਿੱਚ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ, ਜ਼ਿਆਦਾ ਵਧੀਆ ਕੰਮ ਨਹੀਂ ਚੱਲ ਰਿਹਾ ਰਾਹੂ ਦੀ ਐਨਰਜੀ ਕਰਕੇ।
ਪਰ ਸ਼ੁਕਰ ਕਰਕੇ ਆਪਣੇ ਜੀਵਨ ਸਾਥੀ ਦੀ ਸਲਾਹ ਨਾਲ ਚੱਲੋ। ਪਾਈਸੇ ਯਾਨੀ ਮੀਨ ਰਾਸ਼ੀ ਦੇ ਲਈ ਚੰਦਰ ਅੱਜ 8ਵੇਂ ਸਥਾਨ ਵਿੱਚ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਤਾਂ ਯਾਤਰਾ ਦੌਰਾਨ ਸਿਹਤ ਦਾ ਧਿਆਨ ਵੀ ਰੱਖਣਾ ਹੈ, ਨਜ਼ਰਾਂ ਤੋਂ ਬਚਣਾ ਹੈ, ਆਪਣੀ ਸੋਚ ਨੂੰ ਪੋਜ਼ੀਟਿਵ ਕਰਕੇ ਚੱਲਣਾ ਹੈ। ਇਹ ਨਹੀਂ ਕਿ ਮੈਂ ਠੀਕ ਨਹੀਂ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ, ਨਹੀਂ ਕਹਿਣਾ ਹੈਗਾ ਬਿਲਕੁਲ ਵੀ। ਠੀਕ ਹੋ ਰਹੇ ਹਾਂ, ਸ਼ਨੀ ਕਰਕੇ ਥੋੜ੍ਹੀ ਬਹੁਤੀ ਪਰੇਸ਼ਾਨੀ ਹੈ, ਪਰ ਕੋਈ ਨਹੀਂ, ਠੀਕ ਹੋ ਜਾਣਾ ਏ, ਐਦਾਂ ਹੀ ਸੋਚਣਾ ਤੁਸੀਂ ਤੇ ਕਾਲਾ ਰੰਗ ਨਹੀਂ ਪਾਉਣਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰ ਸਕਦੇ ਹਾਂ ਤੇ ਕਿੱਦਾਂ ਉਹਨਾਂ ਦਾ ਸ਼ੁਭ ਫਲ ਲੈ ਸਕਦੇ ਹਾਂ। ਹਰ ਕਿਸੇ ਦੀ ਐਨਰਜੀ ਆਪਣੇ ਘਰ ਵਿੱਚੋਂ ਸ਼ੁਭ ਫਲ ਦਿੰਦੀ ਹੈ। ਹਰ ਤਰ੍ਹਾਂ ਦੀ ਐਨਰਜੀ ਹਰ ਗ੍ਰਹਿ ਦਿੰਦਾ ਹੈ ਤੇ ਉਹੀ ਦਿਸ਼ਾ ਉਸ ਗ੍ਰਹਿ ਦੀ ਉਸ ਦੀ ਪਾਵਰ ਨੂੰ ਵਧਾਉਂਦੀ ਹੈ। ਮੰਨ ਲਓ ਤੁਹਾਡੀ ਜਨਮ ਪੱਤਰੀ ਵਿੱਚ ਤੁਹਾਨੂੰ ਲੱਗੇ ਕਿ ਤੁਹਾਡੇ ਲਗਨ ਦਾ ਮਾਲਕ ਜੋ ਹੈ ਉਹ ਸ਼ੁਭ ਨਹੀਂ ਹੈ, ਤਾਂ ਉਸ ਗ੍ਰਹਿ ਦੀਆਂ ਚੀਜ਼ਾਂ ਉਸ ਦਿਸ਼ਾ ਵਿੱਚ ਸਥਾਪਿਤ ਕਰਕੇ ਉਸ ਦਿਸ਼ਾ ਦੀ ਐਨਰਜੀ ਨੂੰ ਵਧਾਇਆ ਜਾ ਸਕਦਾ। ਜਿੱਦਾਂ ਕਿ ਸ਼ਨੀ ਹੈ, ਮੰਨ ਲਓ ਸ਼ਨੀ ਖਰਾਬ ਚੱਲ ਰਿਹਾ, ਤਾਂ ਸ਼ਨੀ ਦੀ ਦਿਸ਼ਾ ਯਾਨੀ ਪੱਛਮ ਦਿਸ਼ਾ ਦੇ ਵਿੱਚ ਅਗਰ ਚੌਲ ਯਾਨੀ ਸ਼ੁੱਕਰ ਸਥਾਪਿਤ ਕਰ ਦਿੱਤਾ ਜਾਵੇ, ਆਲੂ ਰੱਖ ਦਿੱਤੇ ਜਾਣ, ਤਾਂ ਸਮਝੋ ਸ਼ਨੀ ਸ਼ੁੱਕਰ ਦਾ ਯੋਗ ਬਣ ਜਾਂਦਾ ਹੈ ਤੇ ਉਹ ਸ਼ੁਭ ਫਲ ਦੇਣਾ ਸ਼ੁਰੂ ਕਰ ਦਿੰਦਾ ਜਾਂ ਨੁਕਸਾਨ ਦੇਣਾ ਬੰਦ ਕਰ ਦਿੰਦਾ, ਜਾਂ ਉੱਥੇ ਸ਼ੁੱਕਰ ਸਥਾਪਿਤ ਹੋਣ ਤੇ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲਣਾ ਸ਼ੁਰੂ ਹੁੰਦਾ, ਜਾਂ ਜੇ ਮਿੱਤਰ ਨਹੀਂ ਹੈ, ਨੁਕਸਾਨ ਵੀ ਨਹੀਂ ਕਰ ਰਿਹਾ, ਤੇ ਫਿਰ ਕੋਈ ਜ਼ਰੂਰਤ ਵੀ ਨਹੀਂ ਹੈ। ਮਤਲਬ ਐਸਟ੍ਰੋਲੋਜੀ ਜੋ ਹੈ, ਜੋਤਿਸ਼ ਜੋ ਹੈ, ਜੋ ਲੌਜਿਕ ਜੋ ਹੈ, ਇੱਕ ਦੂਜੇ ਨਾਲ ਸਾਰੇ ਜੁੜੇ ਹੋਏ ਨੇ ਤੇ ਇਹਨਾਂ ਦੀ ਸ਼ੁਭਤਾ ਦੇ ਨਾਲ, ਇਹਨਾਂ ਦੇ ਜੁੜਨ ਦੇ ਨਾਲ ਅਸੀਂ ਕਾਫੀ ਜ਼ਿਆਦਾ ਆਪਣੇ ਅੱਛੇ ਸਟਾਰ ਕਰ ਸਕਦੇ ਹਾਂ। ਸਮਾਂ ਇਜਾਜ਼ਤ ਦਾ ਆਪ ਸਭ ਦਾ। ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।